ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਤਾਜ਼ੀਆਂ ਸੂਈਆਂ ਹੋਈਆਂ ਝੋਟੀਆਂ ਦਿਖਾਵਾਂਗੇ ਸੇਲ ਆ। ਰੇਟ ਡਿਟੇਲ ਵੀਰ ਤੋਂ ਪੁੱਛਦੇ ਆ, ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਵੀਰੇ, ਨਾਮ ਐਡਰੈਸ ਦੱਸੋ ਜੀ ਆਪਣਾ।
ਪਿੰਡ ਦੁਲਮਾ ਕਲਾ ਵੀਰੇ, ਮਲੇਰਕੋਟਲੇ ਤੋਂ ਰਾਏਕੋਟ ਰੋਡ ਤੇ 2 ਕਿਲੋਮੀਟਰ ਫਰਕ ਨਾਲ ਹੈਗਾ ਰੋਡ ਤੋਂ।
ਠੀਕ ਹੈ, ਜ਼ਿਲ੍ਹਾ ਮਲੇਰਕੋਟਲਾ ਪੈ ਗਿਆ।
ਜ਼ਿਲ੍ਹਾ ਮਲੇਰਕੋਟਲਾ ਵੀਰੇ।
ਠੀਕ ਹੈ, ਸਦੌੜ ਦੇ ਬਿਲਕੁਲ ਨਜ਼ਦੀਕ ਆ ਗਿਆ ਨਾ ਜੀ।
2 ਕਿਲੋਮੀਟਰ ਆ ਵੀਰੇ।
ਮੋਬਾਈਲ ਨੰਬਰ ਬਾਈ ਜੀ ਆਪਣਾ?
77102 14005।
77102
14005।
1400 5।
5 ਜੀ।
ਵਪਾਰ ਦਾ ਕੰਮ ਹੈ ਜੀ ਆਪਣਾ?
ਨਹੀਂ, ਘਰੇਲੂ ਆ ਜੀ ਵੀਰੇ।
ਠੀਕ ਹੈ, ਘਰੇਲੂ ਮੱਝਾਂ ਆਪਣੇ ਦੋ ਇਕੱਠੀਆਂ ਸੂਪੀਆਂ ਭਾਵੇਂ ਦੋਨੇ ਸੀਲ ਕਰਨੀਆਂ ਜੀ।
ਹਾਂਜੀ ਹਾਂਜੀ ਹਾਂਜੀ।
ਪਹਿਲਾ ਨੰਬਰ ਜਿਹੜੀ ਮੱਝ ਦੇਖ ਰਹੇ ਆ ਜੀ, ਕਿਹੜਾ ਸੂਆ ਸੂਈ ਹੈ ਇਹ?
ਇਹ ਸੂਆ ਜੀ ਤੀਜਾ ਹੈਗਾ ਜੀ।
ਅੱਛਾ, ਤੀਜਾ ਸੂਆ ਸੂਈ ਆ। ਬੱਚਾ ਇਹਦੇ ਪਿੱਛੇ ਕੀ ਆ ਗਿਆ?
ਕੱਟੀ ਹੈ ਵੀਰੇ।
ਅੱਛਾ, ਮਗਰ ਇਹਦੇ ਕੱਟੀ ਆ, ਨਾੜੂਆ ਬਿਲਕੁਲ ਨਾਲ ਆ ਹਨਾ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਹੁਣ ਚੋਣ ਵਾਲਾ?
ਦੁੱਧ ਵੀਰੇ ਰਾਤ ਹੀ ਸੂਈ ਹੈਗੀ, ਬੌਲੀ ਚ ਖੜੀ ਆ, ਥੋੜੇ ਧਾਰਾਂ ਹੀ ਕੱਢੀਆਂ ਨੇ ਇੱਥੋਂ 2-3 ਲੀਟਰ।
ਠੀਕ ਹੈ, ਐਸਟੀਮੇਟ ਅੰਦਾਜ਼ਾ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਵੀਰੇ ਪਿਛਲੇ ਸੂਏ 15 ਤੋਂ 16 ਕਿਲੋ ਪਾਈ ਗਈ ਹੈ।
ਜੀ? ਕਹਿੰਦਾ ਆਪਾਂ 15 ਮੰਨ ਕੇ ਲੈ ਲਈ ਵੀ ਹੈ ਪਲੱਸ ਵਾਲੀ।
ਹਾਂਜੀ ਵੀਰੇ, 15 ਪਲੱਸ ਚੱਲੂ।
ਤੇ ਚੋਣ ਚਵਾ ਕਿਵੇਂ ਇਹਦਾ?
ਕਿਉਂ ਜੀ ਬਾਬੂ ਵੀਰੇ, ਰੂੰ ਵਰਗੀ ਧਾਰ ਆ।
ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣ ਆ, ਕੋਈ ਭੂਰ ਸਾਰ ਨਹੀਂ। ਧਾਰਾਂ ਆਪਾਂ ਮਾਰ ਕੇ ਦਿਖਾ ਦਿਆਂ, ਬੌਲੇ ਦੇ ਵਿੱਚ ਆ, ਰਾਤ ਦੀ ਸੂਈ ਵੀ ਆ। ਤੇ ਚਵਾਈ ਦੀ ਬਾਈ ਜੀ ਨਰਮਾ ਬਿਲਕੁਲ ਇੱਕ ਨੰਬਰ
ਹਾਂਜੀ ਵੀਰੇ।
ਬਾ ਓਕੇ। ਤੇ ਜੇਰ ਜੂ ਜਮਾ ਟੋਟਲ ਕੰਮ ਡਾਨਾ ਜਮਾ ਜੀ, ਉਹ ਰੱਖੀ ਬੈਠਾ ਬੱਠਾ ਥੱਲੇ ਹਨਾ।
ਹਾਂਜੀ ਵੀਰੇ, ਜੇਰ ਪਈ ਆ ਉਧਰ।
ਤੇ ਰੇਟ ਇਹਦਾ ਕੀ ਰੱਖਿਆ ਜੀ ਆਪਾਂ?
ਰੇਟ ਵੀਰੇ ਜੋ ਮਰਜ਼ੀ ਕਰਾ ਲਓ, 1,72,000 ਆ।
1,72,000।
72,000, ਹਾਂਜੀ।
ਮੌਕੇ ਤੇ ਮਾਨਤਾਨ ਹੋ ਜੂਗਾ ਜੀ।
ਮਾਨਤਨ ਕਰਾਂਗੇ ਜੀ।
ਤੋਰ ਦੇ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਚੰਗੀ ਕੱਦ ਵਜਨ ਵਜੂਦ ਵਾਲੀ ਮੈਂਹ ਆ। ਲੈ ਚੱਲ ਗੁਨਾ ਬੱਚੇ ਤੇ ਜਾਊਗੀ। 1,72,000 ਰੁਪਇਆ ਬਾਈ ਨੇ ਇਹਦਾ ਮੁੱਲ ਕੀਤਾਗਾ। ਤੇ ਦੁੱਧ ਕਹਿਣ ਦਾ ਭਾਵ 16 17 16, ਤੁਸੀਂ ਬੇਸ਼ੱਕ 15 ਮੰਨ ਕੇ ਲੈ ਲਿਓ। ਧਾਰਾਂ ਵੀਡੀਓ 'ਚ ਮਾਰ ਕੇ ਦਿਖਾਤੀਆਂ, ਜੇ ਇਹਦੇ ਉਹਦੇ ਥੱਲੇ ਸਾਂਭੀ ਬੈਠੇ ਆ। ਤੇ ਬੱਚਾ ਇਹਦੇ ਮਗਰ ਆ ਗਈ ਵੀਰੇ, ਕੱਟੀ ਆ ਹਨਾ ਠੀਕ।
ਹਾਂਜੀ ਵੀਰੇ।
ਤੇ 1.72 ਚ ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਹਾਂਜੀ ਹੋ ਵੀਰੇ।
ਜੀ। ਸੋ ਬਾਕੀ ਯਾਰ ਹਵਾਨਾ ਵਗੈਰਾ ਦੇਖੋ, ਬਿਲਕੁਲ ਸੂਤ ਤੱਕ ਲਈ ਫਿਰ ਵਾਲੇ, ਰਾਤ ਦੀ ਸੂਈ, ਕਿੱਲਾ ਧਾਰਾ ਵਗੈਰਾ ਮਾਰੀਆਂ, ਕਿਲੋ ਖੰਡ ਦੋ ਖੰਡ ਦੁੱਧ ਚੋਇਆ ਹੋਊ ਵੱਧ ਤੋਂ ਵੱਧ ਇਹਦਾ। ਤੇ ਅੱਗੇ ਵੀਰੇ 2 ਨੰਬਰ ਜਿਹੜੀ ਝੋਟੀ ਦੇਖ ਰਹੇ ਆ ਆਪਾਂ।
ਇਹ ਚਾਰ ਦੰਦ ਆ ਵੀਰੇ, ਪਲੂਣ।
ਅੱਛਾ, ਚਾਰ ਦੰਦ ਪਲੂਣ, ਪਹਿਲਾ ਸੂਆ ਸੂਈ ਆ।
ਹਾਂਜੀ, ਪਹਿਲਾ ਸੂਆ।
ਠੀਕ ਆ, ਇਹਨੂੰ ਕਿਆ ਇੱਕ ਦਿਨ ਹੋ ਗਏ ਸੂਈ ਨੂੰ?
ਸੂਈ ਰਾਤ ਹੀ ਆ ਵੀਰੇ।
ਅੱਛਾ, ਇਕੱਠੀਆਂ ਹੀ ਸੂਈਆਂ
ਜੇਰ ਮਲਾ 8 ਵਜੇ ਪਈ ਆ ਹੁਣ।
ਜੀ। ਬੱਚਾ ਇਹਨੇ ਕੀ ਦਿੱਤਾ?
ਬੱਚਾ ਕੱਟੀ ਆ ਵੀਰੇ।
ਕਿੰਨਾ ਕੁ ਦੁੱਧ ਪਾ ਦੂ ਅੰਦਾਜ਼ਾ
ਦੁੱਧ ਵੀਰੇ ਪਹਿਲਾਂ ਨਾ ਇਹਦੀ ਮਾਂ ਦਾ 18-19 ਕਿਲੋ ਚੋਣੇ ਆ, ਘਰ ਦੀ ਝੋਟੀ ਆ ਇਹ।
ਜੀ? ਇਹ ਤੋਂ ਕਿੰਨਾ ਕੁ ਪਾ ਸਕਦੇ ਆਪਾਂ?
ਉਮੀਦ ਆ ਵੀਰੇ 12-13 ਕਿਲੋ ਤਾਂ ਖੁੱਲ੍ਹਾ ਹੀ ਆ, ਬਾਕੀ ਨਾ ਚੋਣ ਤੇ ਆ।
ਇਹਦਾ ਰੇਟ ਕੀ ਰੱਖਿਆ ਆਪਾਂ?
ਰੇਟ ਵੀਰੇ 1,35,000 ਆ।
ਤੋਰਿਓ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਪਲੂਣ ਕੱਟੀ, ਪਹਿਲਾ ਸੂਆ ਸੂਈ ਆ। ਰੇਟ ਇਹਦਾ ਆ ਗਿਆ 1,35,000 ਰੁਪਈਆ। ਤੇ ਬਾਕੀ ਕੱਦ ਕੁੱਦ ਬਹੁਤ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਘਰੇਲੂ ਝੋਟੀ ਆ ਵੀਰ ਦੀ। ਤੇ ਥਣ ਲੇਵਾ ਸੋਹਣਾ ਸਾਫ ਸੁਥਰਾ।
ਸੋ ਦੇਖ ਸਕਦੇ ਹੋ ਸਿੰਗ ਮੂੰਹ ਮੱਥਾ, ਸੋਹਣੀ ਸਾਫ ਸੁਥਰੀ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ ਤੇ ਥਣਾਂ ਦੇ ਵਿੱਚ ਵਿੱਥੀ ਬਹੁਤ ਆ। ਰਾਤ ਦੀ ਸੂਈ ਆ ਤੇ ਦੋਨੇ ਇਕੱਠੀਆਂ ਹੀ ਸੂਈਆਂ, ਲਗਭਗ 2-4 ਘੰਟੇ ਦੀ ਵਿੱਥੀ ਜੀ ਆ ਤੇ ਜੇ ਜਰੋ ਕੰਮ ਟੋਟਲੀ ਡਨ ਆ। ਇਹਦੇ ਮਗਰ ਵੀ ਬੱਚਾ ਫੀਮੇਲ ਕਾਫ ਕੱਟੀ ਹੋਈ ਆ ਹਨਾ ਨਾਲ। ਹਾਂਜੀ ਬਾਈ, ਨੰਬਰ ਬੋਲਿਓ ਆਪਣਾ ਜੀ।
77102 14005।
ਠੀਕ ਹੈ, ਪਿੰਡ ਦੁਲਮਾ ਕਲਾਂ।
ਦੁਲਮਾ ਕਲਾਂ ਵੀਰੇ, ਜ਼ਿਲ੍ਹਾ ਮਲੇਰਕੋਟਲਾ।
ਜੀ। ਸੋ ਕਿਸੇ ਵੀਰ ਦੇ ਦੋਨੇ ਨਗਾਂ 'ਚੋਂ ਕੋਈ ਨਗ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।